ਹਾਂਜੀ, ਤੁਸੀਂ ਵੇਖ ਸਕਦੇ ਹੋ ਸਾਹਮਣੇ ਦੂਜੇ ਹਾਈ ਗੇਅਰ ਵਿੱਚ New Holland ਛਪੰਜਾ ਵੀਹ four by four tractor ਨਾਲ ਆਪਣਾ JAGDISH REAPER ਦੋ ਹਜ਼ਾਰ ਚੌਵੀ ਮਾਡਲ ਚੱਲ ਰਿਹਾ। ਖੇਤਾਂ ਵਿੱਚ ਅਮਰਬੇਲ ਬਹੁਤ ਜ਼ਿਆਦਾ, ਰੀਪਰ ਦੇ ਬਰਮ ਨੂੰ ਅਮਰਬੇਲ ਲਿਪਟ ਚੁੱਕੀ ਹੈ, ਫਿਰ ਵੀ ਆਪਣਾ JAGDISH REAPER ਬਹੁਤ ਹੀ ਆਸਾਨ ਤਰੀਕੇ ਨਾਲ ਚੱਲ ਰਿਹਾ। ਰੀਪਰ ਦੀ ਪੂਰੀ ਗੂੰਜ ਪੈ ਰਹੀ, ਤੁਸੀਂ ਵੇਖ ਸਕਦੇ ਹੋ ਪੱਖੇ ਦੀ ਹਵਾ। ਇਹ ਆਪਣਾ ਰੀਪਰ ਡੇਰਾਬੱਸੀ ਦੇ ਨਜ਼ਦੀਕ ਬ੍ਰਹਮਪੁਰਾ ਪਿੰਡ ਵਿੱਚ ਚੱਲ ਰਿਹਾ, ਜਿਸ ਨੂੰ ਆਪਣੇ ਮਿਹਨਤਕਸ਼ ਕਿਸਾਨ ਭਰਾ ਮਨਜੀਤ ਬੈਨੀਪਾਲ ਇਹ ਆਪਣਾ ਰੀਪਰ ਖੁਦ ਚਲਾ ਰਹੇ ਨੇ, ਤੁਸੀਂ ਵੇਖ ਸਕਦੇ ਹੋ। ਐਤਕੀ ਸਾਰੇ ਕਿਤੇ ਐਲਾਨ ਤਕਰੀਬਨ ਗਿੱਲੇ ਹੀ ਨੇ, ਫਿਰ ਵੀ ਤੁਸੀਂ ਵੇਖ ਸਕਦੇ ਹੋ ਆਪਣਾ JAGDISH REAPER ਗਿੱਲੇ ਐਲਾਨ ਵਿੱਚ ਬਹੁਤ ਹੀ ਆਸਾਨ ਤਰੀਕੇ ਨਾਲ ਚੱਲ ਰਿਹਾ। ਰੀਪਰ ਤੁਸੀਂ ਵੇਖ ਸਕਦੇ ਹੋ ਮਾਲ ਨੂੰ ਅੰਦਰ ਖਿੱਚੀ ਜਾ ਰਿਹਾ ਤੇ ਟਰੈਕਟਰ ਅੱਗੇ ਨੂੰ ਵਧਦਾ ਜਾ ਰਿਹਾ। ਕਿਸਾਨ ਭਰਾਵਾਂ ਲਈ ਬਹੁਤ ਘੈਂਟ ਘੈਂਟ ਵੀਡੀਓ ਲੈ ਕੇ ਆ ਰਹੇ ਹਾਂ। ਆਪਣੇ YouTube channel ਨੂੰ ਸਬਸਕ੍ਰਾਈਬ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਦਿਓ ਤਾਂ ਕਿ ਆਉਣ ਵਾਲੀ ਆਪਣੀ ਹਰ ਇੱਕ ਵੀਡੀਓ ਹਰ ਇੱਕ ਕਿਸਾਨ ਭਰਾਵਾਂ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ। ਧੰਨਵਾਦ ਜੀ ਸਾਰੇ ਭਰਾਵਾਂ ਦਾ। ਸਤਿ ਸ੍ਰੀ ਅਕਾਲ ਜੀ।